ਅਸਲਾਮ ਵਾਲੇਕੁਮ ਦੋਸਤੋ, ਫੇਸਬੁੱਕ ਪੇਜ ਤੇ YouTube channel horse lover ਦੇ ਵਿੱਚ ਤੁਹਾਨੂੰ ਖੁਸ਼ ਆਮਦੀਦ ਕਹਿਣਾ। ਤੇ ਅੱਜ ਤੁਹਾਡੇ ਵਾਸਤੇ ਜਿਹੜਾ ਰਾਈਡਿੰਗ ਵਲੋਗ ਲੈ ਕੇ ਆਇਆ, ਤੇ ਪਿੱਛੇ ਘੋੜੀ ਤੁਸੀਂ ਵੇਖ ਸਕਦੇ ਆ। ਤੇ ਇਹ ਆਪਾਂ ਅੱਜ ਰਾਈਡਿੰਗ ਵਲੋਗ ਬਣਾਵਾਂਗੇ ਤੇ ਤੁਹਾਡੇ ਨਾਲ ਸ਼ੇਅਰ ਕਰਦੇ ਆ। ਵੀਡੀਓ ਅੱਛੀ ਲੱਗੇ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਦਿਓ। ਤੇ ਚੱਲਦੇ ਹਾਂ ਵੀਡੀਓ ਦੀ ਡਿਟੇਲ ਦੀ ਤਰਫ ਤੇ ਰਾਈਡਿੰਗ ਵਲੋਗ ਬਣਾਉਂਦੇ ਆ। ਵੀਡੀਓ ਅੱਛੀ ਲੱਗੇ ਤੇ ਕਮੈਂਟ ਜ਼ਰੂਰ ਕਰਿਓ ਅੱਛਾ ਜਿਹਾ। ਲਓ ਜੀ ਸਰ ਜੀ, ਰਾਈਡਿੰਗ ਵਲੋਗ ਸ਼ੁਰੂ ਕਰਦੇ ਹਾਂ। ਰਾਈਡਿੰਗ ਵਲੋਗ ਸ਼ੁਰੂ ਦੇ ਵਿੱਚ ਮੁੰਡੇ ਨੂੰ ਬਿਠਾਉਣਾ, ਜੇ ਕੋ ਚੱਲ ਗਈ ਉਧਰ ਤੇ ਠੀਕ ਆ, ਨਾ ਗਈ ਤੇ ਫਿਰ ਆਪ ਚੜ੍ਹਦੇ ਆ। ਚੈੱਕ ਕਰੋ, ਨਖਰਾ ਤੇ ਨਖਰਾ ਹੀ ਆ ਨਾ ਫਿਰ, ਨਸਲ ਦਾ ਤਾਂ ਪਤਾ ਇੱਥੇ ਲੱਗਦਾ, ਨਖਰਾ ਤੇ ਫਿਰ ਹੈਗਾ ਹੀ ਆ ਨਾ। ਹਾਂ ਠੀਕ ਆ, ਠੀਕ ਆ। ਇਹ ਤੁਹਾਨੂੰ ਅੱਗੇ ਜਾ ਕੇ ਜਿਹੜਾ ਵਾ ਖੱਤੇ ਦੇ ਵਿੱਚ ਪਹੁੰਚ ਕੇ ਤੁਹਾਨੂੰ ਸ਼ੇਅਰ ਕਰਦੇ ਹਾਂ। ਘੋੜੀ ਤਕਰੀਬਨ ਦੂਰ ਚੱਲ ਜਾਣੀ ਇੱਥੋਂ ਤੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਰਾਈਡਿੰਗ ਵਲੋਗ। ਟਾਈਮ ਤੇ ਟਾਈਮ ਦੀ ਗੱਲ ਕਰੀਏ ਤਾਂ ਟਾਈਮ ਤਕਰੀਬਨ ਹਜੇ ਦੁਪਹਿਰ ਆ ਤੇ ਮੌਸਮ ਠੰਡਾ ਸੀ ਇਸ ਵਾਸਤੇ। ਤੇ ਰਾਈਡਿੰਗ ਵਲੋਗ ਉਦੋਂ ਦਾ ਆਉਣ ਵੀ ਇਸੇ ਵਜ੍ਹਾ ਤੋਂ ਨਹੀਂ ਸੀ ਡਿਆ ਵੀ ਸਾਉਣ ਭਾਦੋਂ ਗਰਮੀ ਬਹੁਤ ਜ਼ਿਆਦਾ, ਤੇ ਇਸੇ ਵਜ੍ਹਾ ਤੋਂ ਅਸੀਂ ਵਲੋਗ ਬਣਾਉਣ ਦੀ ਕੋਸ਼ਿਸ਼ ਵੀ ਨਹੀਂ ਕੀਤੀ, ਨਾ ਘੋੜੀ ਨੂੰ ਤੰਗ ਕੀਤਾ। ਅੱਜ ਮੌਸਮ ਠੰਡਾ ਵਾ ਤੇ ਤਕਰੀਬਨ ਹਵਾ ਵੀ ਚੱਲਦੀ ਆ ਤੇ ਉੱਦਾਂ ਵੀ ਸੂਰਜ ਘੱਟ ਆ, ਸੂਰਜ ਨਹੀਂ ਹੈ। ਤੇ ਬਾਕੀ ਅੱਗੇ ਜਾ ਕੇ ਤੁਹਾਡੇ ਨਾਲ ਡਿਟੇਲ ਸ਼ੇਅਰ ਕਰਦੇ ਹਾਂ, ਜੋ ਹੋਇਆ ਉਹ ਤੁਹਾਡੇ ਨਾਲ ਕਰਦੇ ਹਾਂ। ਜਨਾਬ ਖੱਤੇ ਦੇ ਵਿੱਚ ਪਹੁੰਚ ਚੁੱਕੇ ਹਾਂ। ਆਹ ਆਪਣਾ ਕੁਛ ਇੱਧਰੋਂ ਸੀਨ ਆ, ਇੱਥੇ ਥੋੜ੍ਹੀ ਜਿਹੀ ਖਾਲੀ ਜਗ੍ਹਾ ਹੈ ਤੇ ਇੱਧਰ ਲੈ ਆ। ਤੇ ਆਹ ਜਿਹੜਾ ਖੱਤਾ ਨਹੀਂ ਇਹਦੇ ਵਿੱਚ ਰੱਖਣੀ ਓ, ਠੀਕ ਆ, ਬਾਹਰ ਨਹੀਂ ਇਹ ਤੋਂ ਖੜਨੀ ਤੇ ਇੱਧਰਲੀ ਸਾਈਡ ਤੇ ਰੱਖਣੀ, ਰਿਜ਼ਲਟ ਚੰਗਾ ਆਊਗਾ। ਇੱਧਰ ਲੈ ਆ, ਇੱਧਰ ਥੋੜ੍ਹਾ ਜਿਹਾ ਰਿਜ਼ਲਟ ਖਾਣਾ ਵਾ, ਇੱਧਰ ਲੈ ਆ। ਤੇ ਦੋ ਕੁ ਵਾਰੀ ਟਰਾ ਜਿਹੜਾ ਇਹਨੂੰ ਨਾ ਇੱਦਾਂ ਹੀ ਕਦਮ ਦੇ ਵਿੱਚ ਤੋਰ ਉੱਧਰ ਨੂੰ, ਉੱਧਰੋਂ ਸਿੱਧਾ ਮੇਰੇ 'ਤੇ ਲਿਆ, ਇੱਥੇ ਮੇਰੇ ਵਾਲੀ ਜਗ੍ਹਾ 'ਤੇ ਸਿੱਧਾ ਲੈ ਆ। ਥੋੜ੍ਹਾ ਜਿਹਾ ਇਸ ਖੱਤੇ ਦੇ ਵਿੱਚ ਫੇਰੀਏ, ਫਿਰ ਘੋੜੀ ਸੈੱਟ ਹੋ ਜਾਂਦੀ ਹੁੰਦੀ। ਇੱਥੇ ਆ ਜਾ। ਤੁਹਾਨੂੰ ਦੂਸਰੇ ਕੈਮਰੇ ਨਾਲ ਜਿਹੜਾ ਵਾ ਜ਼ੂਮ ਇਨ ਕਰਕੇ ਦਿਖਾਉਣਾ। ਇਹ ਕਦਮ ਚਾਲ ਜਿੱਦਾਂ ਦੀਆਂ ਚਾਲਾਂ ਤੁਸੀਂ ਦੇਖੋਗੇ, ਚੈੱਕ ਕਰਨੀਆਂ ਸਾਰੀਆਂ ਚਾਲਾਂ, ਘੋੜੀ ਦਾ ਤੋਰਾ ਵੀ ਦੱਸਣਾ ਵਾ, ਹਰ ਸ਼ੈ ਦੱਸਣੀ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਪੂਰੀ ਡਿਟੇਲ ਨਾਲ। ਤੇ ਵੀਡੀਓ ਅੱਜ ਮੈਂ ਬਣਾ ਰਿਹਾ ਵਾਂ, ਵੀਡੀਓ ਮਾਠੀ ਬਣੇ ਤੇ ਉਹਦੇ 'ਤੇ ਜਿਹੜਾ ਮਾਫ ਕਰ ਦਿਓ, ਤੇ ਬਾਕੀ ਕੋਸ਼ਿਸ਼ ਜ਼ਰੂਰ ਕਰੂੰਗਾ। ਨਾਲ ਨਾਲ ਜ਼ੂਮ ਥੋੜ੍ਹਾ ਥੋੜ੍ਹਾ ਕਰਕੇ ਤੁਹਾਨੂੰ ਦਿਖਾਉਣਾ ਵਾ। ਤੇ ਘੋੜੀ ਤਕਰੀਬਨ ਦੁਪਹਿਰ ਦੇ ਟਾਈਮ ਅੱਜ ਹੀ ਕੱਢੀ ਆ ਤੇ ਅੱਛਾ ਤੋਰਾ ਤੁਰਨ ਦੀ, ਠੀਕ ਆ, ਕਾਹਲੀ ਕੋਈ ਨਹੀਂ। ਇੱਕ ਹੁੰਦਾ ਜਜ਼ਬਾਤ 'ਚ ਹੋ ਕੇ ਘੋੜੀ ਨੇ ਭੱਜਣਾ, ਕਾਹਲੀ ਕਰਨੀ, ਉਹ ਨਹੀਂ ਚੀਜ਼ ਹੈ। ਅੱਜ ਠੀਕ ਆ, ਬਿਹਤਰੀਨ ਚੱਲਦੀ। ਮੌਸਮ ਬਹੁਤ ਤੋਰ ਆ। ਅਗਰ ਤੁਸੀਂ ਕਹੋਗੇ ਕਿ ਗਰਮੀ ਦੇ ਵਿੱਚ ਬਣਾਇਆ ਵਲੋਗ, ਗਰਮੀ ਕੋਈ ਨਹੀਂ ਗੀ, ਹਵਾ ਚੱਲਣ ਦੀ, ਮੌਸਮ ਬਹੁਤ ਹੀ ਬਿਹਤਰੀਨ ਮੌਸਮ ਆ ਤੇ ਚੱਸਦਾਰ ਮੌਸਮ ਆ, ਠੰਡਾ ਮੌਸਮ ਆ, ਹਵਾ ਚੱਲਦੀ ਆ, ਮੌਸਮ ਵੀ ਠੰਡਾ। ਤੇ ਥੋੜ੍ਹਾ ਥੋੜ੍ਹਾ ਇਹਨੂੰ ਤੇਜ਼ ਕਰ ਦੇ, ਥੋੜ੍ਹਾ ਥੋੜ੍ਹਾ ਹੌਲੀ ਹੌਲੀ ਤੇਜ਼ ਕਰ, ਫਿਰ ਹੌਲੀ ਹੌਲੀ ਤੇਜ਼ ਕਰ ਕਰ ਜਾਵਾਂਗਾ ਉਹਨੂੰ, ਥੋੜ੍ਹਾ ਥੋੜ੍ਹਾ ਤੇਜ਼ ਕਰ ਦੇ।
ਥੋੜਾ ਥੋੜਾ ਲਾ ਦੇ ਅੱਡੀ, ਅੱਡੀ ਲਾਈ ਜਾ ਥੋੜੀ ਥੋੜੀ। ਕੋਈ ਨਹੀਂ, ਠੰਡਾ ਮੌਸਮ ਅੱਜ ਕੋਈ ਨਹੀਂ ਗਾ। ਥੋੜਾ ਤੋਰ ਕੇ ਲਿਆ, ਕੁਛ ਨਹੀਂ ਹੁੰਦਾ, ਡਰਨੇ ਆ। ਮੁੰਡਾ ਸਾਡਾ ਨਵਾਂ ਤੇ ਜੇ ਇੱਥੇ ਆ ਜੇ ਤੇ ਵੀਡੀਓ ਨਹੀਂ ਬਣਦੀ, ਤੇ ਜੇ ਉੱਥੇ ਮੈਂ ਚੱਲ ਜਾਂ ਤੇ ਫਿਰ ਘੋੜੀ ਨਹੀਂ ਸੈੱਟ ਹੁੰਦੀ। ਹੌਲੀ ਹੌਲੀ ਤੋਰੀ ਜਾ, ਕੋਈ ਨਹੀਂ, ਟੈਨਸ਼ਨ ਨਹੀਂ ਲੈਣੀ। ਮੋੜ ਦੇ, ਚੱਲ ਥੋੜਾ ਥੋੜਾ ਤੋਰ, ਥੋੜੀ ਹਲਕੀ ਹਲਕੀ ਗਰਮ ਕਰ ਘੋੜੀ, ਕੋਈ ਨਹੀਂ ਤੂੰ। ਮੌਸਮ ਅੱਜ ਕੋਈ ਨਹੀਂ, ਮੌਸਮ ਅੱਜ ਠੰਡਾ ਹੀ ਆ, ਮੌਸਮ ਵਾਲੀ ਗੱਲਬਾਤ ਕੋਈ ਨਹੀਂ। ਹਲਕੀ ਹਲਕੀ ਗਰਮ ਕਰਦੇ ਆ। ਤੁਹਾਨੂੰ ਥੋੜਾ ਜਿਹਾ ਪੱਟੀ ਤੇ ਨਹੀਂ ਲੱਗਣੀ ਖੈਰ। ਇੱਧਰੋਂ ਵੀ ਤੁਹਾਨੂੰ ਦਿਖਾਉਣਾ ਮੈਂ ਵੀ ਇੱਥੇ ਥੋੜਾ ਜਿਹਾ ਦਵਾੜਾ ਉਹ ਆ ਤੇ ਤਕਰੀਬਨ ਆ ਵੀ ਛੇਕਣ ਵਾਲਾ ਥਾਂ ਵਾ, ਇੱਥੇ ਪੱਟੀ ਪੱਟੀ ਤੇ ਨਹੀਂ ਲੱਗਣੀ, ਨਹੀਂ ਤੁਹਾਨੂੰ ਲਵਾ ਕੇ ਮੈਂ ਇਹ ਕੋਸ਼ਿਸ਼ ਜ਼ਰੂਰ ਕਰੂੰਗਾ ਸੜਕ ਤੇ ਲਵਾ ਦਿਆਂਗੇ ਨਹੀਂ ਤੇ। ਤੇ ਵੀਡੀਓ ਆਖਰ ਤੱਕ ਦੇਖਿਓ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜ਼ਰੂਰ। ਇੱਕ ਮਿੰਟ ਰੋਕ, ਇੱਧਰ ਮੋੜ ਲਿਆ, ਮੋੜ ਲਿਆ, ਇੱਥੇ ਰੋਕ, ਮੋੜ ਲਿਆ। ਲਓ ਜੀ ਸਰ ਜੀ, ਇਹਦਾ ਤੇ ਹੁਣ ਖੇਡ ਗਈ ਖਤਮ ਹੋ ਤੇ ਖੇਡ ਆ ਗਈ ਹੁਣ ਮੇਰੀ ਤੇ ਘੋੜੀ ਦੀ, ਤੇ ਕਰਦੇ ਆ ਸ਼ੁਰੂ। ਤੇ ਇਨਸ਼ਾ ਅੱਲਾਹ ਤਾਲਾ ਇੱਥੇ ਜੰਪ ਮਾਰ ਕੇ ਬਹਿੰਦੇ ਵੀ ਆ, ਕੋਸ਼ਿਸ਼ ਕਰਦੇ ਆ, ਬਾਕੀ ਵੇਖੀ ਜਾਏਗੀ। ਆ ਜਾ ਥੱਲੇ ਤੇ ਵੀਡੀਓ ਦੁਬਾਰਾ ਚਲਾਵਾਂਗੇ ਇੱਕ ਵਾਰੀ ਫੇਰ। ਇਹ ਉਤਰ ਗਿਆ, ਕੈਮਰੇ ਤੇ ਆ ਗਿਆ ਵਾ, ਤੇ ਮੈਂ ਹੁਣ ਆਪ ਲੱਗਾ ਚੜ੍ਹਨ ਤੇ ਕੋਸ਼ਿਸ਼ ਕਰਦੇ ਚੜ੍ਹਨ ਦੀ।
ਇਹ ਸੀ ਛੋਟਾ। ਮੌਸਮ ਠੰਡਾ ਸੀ, ਇਸ ਵਾਸਤੇ ਵੀਡੀਓ ਬਣਾਈ ਆ, ਹੋਰ ਗੱਲਬਾਤ ਕੋਈ ਨਹੀਂ ਸੀ। ਆ ਹੁਣ ਫੇਰ ਕਿਤੇ ਠੰਡੀ ਕਰ ਦੇਣੀ ਘੋੜੀ। ਤੇ thanks for watching. Video ਅੱਛੀ ਲੱਗੇ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਦਿਓ।